ਪਾਰਟੀ ਪ੍ਰਧਾਨ ਨੇ ਸਾਰੇ ਪੰਜਾਬ 'ਚ ਜਿਹੜੇ ਹੜ੍ਹ ਪੀੜਤ ਇਲਾਕੇ, ਉਹ ਸੀਨੀਅਰ ਬੰਦਿਆਂ ਦੀਆਂ ਡਿਊਟੀਆਂ ਲਾ ਕੇ ਨਾਲ ਸਾਰੇ ਤਿੰਨ ਤਿੰਨ ਚਾਰ ਦੀਆਂ, ਉਹਨਾਂ ਨੇ ਕਿਹਾ ਵੀ ਜਾ ਕੇ ਹਲਕਿਆਂ, ਤਿੰਨ ਹਲਕੇ ਸਾਨੂੰ ਦਿੱਤੇ ਆ ਕਿ ਪਤਾ ਕਰੋ ਜਾ ਕੇ ਹਲਕਿਆਂ ਦੇ ਲੋਕਾਂ ਦੀਆਂ ਫੌਰੀ ਲੋੜਾਂ ਕੀ ਨੇ। ਉਹ ਸਾਰੀਆਂ ਅਸੀਂ ਪਿੰਡਾਂ ਨੂੰ ਅੱਜ ਬੁਲਾ ਕੇ ਇੱਥੇ ਉਹਨਾਂ ਤੋਂ ਲਿਖੀਆਂ ਨੇ, ਸਮਝੀਆਂ ਨੇ ਕਿ ਇਹਨਾਂ ਦੀਆਂ ਕੀ ਕੀ ਲੋੜਾਂ ਨੇ, ਤੁਰਤ ਕੀ ਚਾਹੀਦਾ, ਦਸਾਂ ਦਿਨਾਂ ਨੂੰ ਕੀ ਚਾਹੀਦਾ, ਮਹੀਨੇ ਨੂੰ ਕੀ ਚਾਹੀਦਾ। ਉਹ ਸਾਰੀਆਂ ਲੋੜਾਂ ਇਹਨਾਂ ਨੂੰ ਬੁਲਾ ਕੇ ਅਸੀਂ ਸਮਝੀਆਂ ਨੇ ਤੇ ਲਿਖੀਆਂ ਨੇ। ਤੇ ਅਕਾਲੀ ਦਲ ਜਿੰਨੀ ਵੀ ਵੱਧ ਤੋਂ ਵੱਧ ਮਦਦ ਕਰ ਸਕਦਾ ਹੋਇਆ, ਜਿੰਨੀ ਉਹਦੀ ਸ਼ਮਤਾ, ਉਦੋਂ ਜ਼ਿਆਦਾ ਵੱਧ ਕੇ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਅਕਾਲੀ ਵਰਕਰਾਂ ਦੀਆਂ ਡਿਊਟੀਆਂ ਲਾਈਆਂ, ਜਿਹੜੀਆਂ ਹਰੇ ਚਾਰੇ ਦੀ ਡਿਊਟੀ ਹੈ, ਤੂੜੀ ਦੀ ਡਿਊਟੀ ਹੈ, ਚੰਗਾ ਬੀਜ ਦੀ ਲੋੜ ਹੈ, ਮਸ਼ੀਨਾਂ ਜਿਹੜੀਆਂ ਹੈਗੀਆਂ ਆਪਣੇ ਮੱਛਰ ਵਗੈਰਾ ਤੋਂ ਜਿਹੜੀਆਂ ਕੋਈ ਇਹੋ ਜਿਹੇ ਜੀ ਪੈਦਾ ਹੋ ਜਾਂਦੇ ਉਹਨਾਂ ਵਾਸਤੇ, ਉਹ ਸਾਰੀਆਂ ਅਸੀਂ ਖਰੀਦੀਆਂ ਹੋਈਆਂ ਨੇ। ਤੇ ਕਾਫੀ ਵੱਡੇ ਡਾਕਟਰਾਂ ਦੀਆਂ ਟੀਮਾਂ, ਪਸ਼ੂਆਂ ਦੇ ਡਾਕਟਰਾਂ ਦੀਆਂ ਟੀਮਾਂ, ਕਾਫੀ ਵੱਡੇ ਪੈਮਾਨੇ ਤੇ ਪਾਰਟੀ ਨੇ ਪ੍ਰਬੰਧ ਜਿੰਨੇ ਕੁ ਉਹਨਾਂ ਦੀ ਸ਼ਮਕਤਾ ਸੀਗੀ ਉਹਦੇ ਹਿਸਾਬ ਨਾਲ ਅਸੀਂ ਕੀਤੇ ਆ। ਤੇ ਆਉਣ ਵਾਲੇ ਸਮੇਂ ਤੇ ਅਸੀਂ ਛੇਤੀ ਤੋਂ ਛੇਤੀ, ਜਦੋਂ ਹੁਣ ਪਾਣੀ ਉਤਰ ਗਿਆ, ਇਹ ਸਾਰੇ ਕੰਮ ਅਸੀਂ ਸ਼ੁਰੂ ਕਰ ਦਿਆਂਗੇ।
ਸਾਹਿਬ, ਪੰਜਾਬ ਸਰਕਾਰ ਵੱਲੋਂ ਤੇ ਐਲਾਨ ਕੀਤੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ? ਵੀਹ ਹਜ਼ਾਰ ਰੁਪਇਆ ਮੁਆਵਜ਼ੇ ਦੀ ਗੱਲ ਕੀਤੀ ਗਈ।
ਵੇਖੋ, ਮੈਂ ਤਾਂ ਕਹਿੰਦਾ ਉਹੀ ਆਪਾਂ ਮੈਨੂੰ ਵੀ ਜਿੱਦੇ ਮੋਦੀ ਸਾਹਿਬ ਨੇ ਸੋਲਾਂ ਸੌ ਕਰੋੜ ਰੁਪਈਆ ਕੱਢਿਆ, ਮੈਨੂੰ ਵੀ ਦੁੱਖ ਲੱਗਿਆ ਕਿ ਇਹ ਘੱਟ ਹੈ ਪੈਸੇ, ਪੰਜਾਬ ਦੀ ਤਰਾਸਦੀ ਜ਼ਿਆਦਾ ਹੈ, ਇਹਦਾ ਇਹ ਕੋਈ ਇੱਕ ਕਿਸਮ ਦਾ ਮਖੌਲ ਜਿਹਾ ਕੀਤਾ ਸਾਡੇ ਨਾਲ। ਪਰ ਜਦੋਂ ਹੁਣ ਮੈਂ ਸਾਰੀ ਕੈਲਕੂਲੇਟ ਕੀਤੀ ਵੀ ਇਹਨਾਂ ਨੇ ਚਾਰ ਲੱਖ ਏਕੜ ਭੇਜਿਆ ਵੀ ਸਾਡਾ ਰਕਬਾ ਖਰਾਬ ਹੋ ਗਿਆ ਸਾਰਾ, ਤੇ ਉਹਦਾ ਤਾਂ ਫਿਰ ਜੇ ਵੀਹ ਹਜ਼ਾਰ ਨਾਲ ਬਣਦਾ ਹੀ ਅੱਠ ਸੌ ਕਰੋੜ ਹੈ, ਤੇ ਸੋਲਾਂ ਸੌ ਕਰੋੜ ਚੋਂ ਅੱਠ ਸੌ ਫਿਰ ਬਚ ਗਿਆ, ਪੰਜ ਸੌ ਇਹਨਾਂ ਨੇ ਪਾਉਣਾ ਚੌਥੇ ਹਿੱਸੇ ਦਾ ਵਿੱਚੋਂ, ਤੇ ਫਿਰ ਤਾਂ ਪੈਸੇ ਉਹਨਾਂ ਦੇ ਹਿਸਾਬ ਨਾਲ ਤਾਂ ਮੇਰੇ ਹਿਸਾਬ ਨਾਲ ਫਿਰ ਤਾਂ ਉਹ ਠੀਕ ਦੇ ਕੇ ਗਿਆ ਇਹਨਾਂ ਨੂੰ। ਜਦੋਂ ਇਹਨਾਂ ਨੇ ਕੈਲਕੂਲੇਟ ਹੀ ਘੱਟ ਕੀਤਾ, ਮਰੇ ਬੰਦੇ ਦਾ ਇਹਨਾਂ ਨੇ ਕਰਤਾ ਚਾਰ ਲੱਖ ਦੇਵਾਂਗੇ, ਉਹਦੇ ਨਾਲ ਦੋ ਕਰੋੜ ਹੀ ਬਣਦਾ ਸਾਰਾ, ਪੰਜਾਹ ਬੰਦੇ ਆਪਣੇ ਸ਼ਹੀਦ ਹੋਏ ਨੇ ਇਸ ਹੜ੍ਹਾਂ ਦੇ ਵਿੱਚ ਆ ਕੇ। ਸੋ ਜੇ ਵੀਹ ਵੀਹ ਪੱਚੀ ਪੱਚੀ ਲੱਖ ਕਰ ਦਿੰਦੇ ਤਾਂ ਹੋਰ ਵਾਧਾ ਜਾਣਾ ਸੀ। ਸੋ ਜਿੰਨੀ ਇਹਨਾਂ ਦੀ ਰਿਪੋਰਟ ਗਈ ਉਸ ਹਿਸਾਬ ਨਾਲ ਉਹਨਾਂ ਨੇ ਕੈਲਕੂਲੇਟ ਕਰਕੇ ਇਹਨਾਂ ਨੂੰ ਪੈਸੇ ਦੇਤੇ, ਫਿਰ ਤਾਂ ਉਹ ਠੀਕ ਹੀ ਕਰਕੇ ਗਿਆ। ਕਿ ਨਲਾਇਕੀ ਤਾਂ ਇਹਨਾਂ ਦੀ ਹੈ, ਚਾਹੀਦਾ ਸੀ ਪੰਜਾਹ ਹਜ਼ਾਰ ਘੱਟੋ ਘੱਟ ਕਿੱਲੇ ਦਾ ਮੁਆਵਜ਼ਾ ਦੇਣਾ ਚਾਹੀਦਾ ਸੀ, ਬਾਕੀ ਲੱਖ ਲੱਖ ਰੁਪਈਆ ਕਿੱਲੇ ਦਾ ਉਹ ਦੇਣਾ ਚਾਹੀਦਾ ਜਿਹਦੇ 'ਚ ਮਿੱਟੀ ਭਰ ਗਈ, ਜਿਹੜੀ ਮਿੱਟੀ ਚੱਕਣੀ ਪਊਗੀ, ਬੰਨਾਂ ਦਾ ਅੱਡ ਕਰਨਾ ਚਾਹੀਦਾ ਸੀ।
ਜਿਹੜੀ ਸਕੀਮ ਦੀ ਗੱਲ ਕੀਤੀ ਗਈ ਇਹਨਾਂ ਨੇ ਕਿ ਜਿਹੜਾ ਇੱਕ ਰੇਤ ਦੀ ਰੇਤ ਹੈ ਉਹਦਾ ਖੇਤ ਆ, ਪਰ ਜਿਹੜੇ ਹੁਣ ਕਿਸਾਨ ਨੇ ਉਹ ਕਹਿੰਦੇ ਨੇ ਕਿ ਜਿਹੜੀ ਰੇਤ ਸਾਡੀ ਹੈ ਉਹ ਸਾਡੇ ਕੰਮ ਦੀ ਨਹੀਂ ਹੈਗੀ, ਸਾਡਾ ਨੁਕਸਾਨ ਡਬਲ ਹੋ ਚੁੱਕਾ। ਉਹਨੂੰ ਕਿਵੇਂ ਫੈਕਟਰ ਦੇ
ਵੇਖੋ, ਜਿਹੜੀ ਇਹ ਮਿੱਟੀ ਆਈ ਹੈ ਨਾ, ਇਹ ਗੱਲ ਕਿਸਾਨਾਂ ਦੀ ਬਿਲਕੁਲ ਠੀਕ ਹੈ, ਥੋੜੇ ਬਹੁਤੇ ਖੇਤਾਂ 'ਚ ਹੀ ਰੇਤੀ ਗਈ ਹੋਊਗੀ, ਨਹੀਂ ਤਾਂ ਦੂਜੀ ਮਿੱਟੀ ਹੈ, ਇਹ ਤਾਂ ਚੱਕਣੀ ਪਏਗੀ, ਪਤਾ ਨਹੀਂ ਇਹਦੇ 'ਚ ਫਸਲ ਹੋਏਗੀ ਪਤਾ ਨਹੀਂ ਨਹੀਂ ਹੋਏਗੀ, ਇਹ ਤਾਂ ਚੱਕਣੀ ਪਏਗੀ ਤੇ ਬਹੁਤ ਵੱਡਾ ਖਰਚਾ ਆਏਗਾ। ਉਹ ਤਾਂ ਇਹ ਬਿਲਕੁਲ ਹੀ ਐਵੇਂ ਉਹਨਾਂ ਦੀਆਂ ਗੱਲਾਂ ਨੇ, ਇਹਦੇ ਨਾਲ ਕੋਈ ਕਿਸਾਨ ਨੂੰ ਬੜਾ ਫਾਇਦਾ ਨਹੀਂ ਹੋਣਾ।
ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਵੇਂ ਦਾ ਫੈਸਲਾ ਲਿਆ ਗਿਆ ਵੀ ਹੁਣ ਜਿਹੜਾ ਹੜ੍ਹ ਪ੍ਰਭਾਵਿਤ ਇਲਾਕਾ ਵਾ, ਕਿਵੇਂ ਦਾ ਕੋਈ ਇਹਦੇ 'ਚ ਰਣਨੀਤੀ ਤਿਆਰ ਕੀਤੀ ਗਈ?
ਅਸੀਂ ਇਹਨਾਂ ਨੂੰ ਦੱਸਿਆ ਸਾਰਾ, ਮੈਂ ਪਹਿਲਾਂ ਵੀ ਜਿਵੇਂ ਬੋਲਦੇ ਨੇ ਵੀ ਦੱਸਿਆ, ਅਸੀਂ ਹਰਾ ਚਾਰਾ, ਤੂੜੀ, ਬੀ, ਦਵਾਈਆਂ, ਡਾਕਟਰਾਂ ਦੀਆਂ ਟੀਮਾਂ, ਪਸ਼ੂਆਂ ਦੀਆਂ ਡਾਕਟਰਾਂ ਦੀਆਂ ਟੀਮਾਂ, ਬਾਕੀ ਜਿੰਨੀ ਵੀ ਜਿੰਨੇ ਡੀਜ਼ਲ, ਜਿੱਥੇ ਜਿੱਥੇ ਵੀ ਜੋ ਚੀਜ਼ ਦੀ ਲੋੜ ਹੋਏਗੀ ਹਰ ਪਿੰਡ ਦੇ ਮੁਤਾਬਕ ਉਵੇਂ ਜਿਹੀ ਕਿ ਅਸੀਂ ਸਾਰੀਆਂ ਉਹ ਕਰਾਂਗੇ।